ਕੀ ਹੋ ਗਿਆ? ਸਕੂਲ ਜਾਣਾ? ਜਾਣਾ ਹੈ ਸਕੂਲ? ਲੈ ਹਾਏ ਹਾਏ, ਨਵਤੇਜ ਨੇ ਸਕੂਲ ਜਾਣਾ।
ਉਹ ਦੇਖੀ ਮਹਿਤਾਬ ਕੀ ਕਰਦਾ ਉਹਦੇ।
ਜਾਣਾ ਸਕੂਲ ਨਵਤੇਜ ਨੇ? ਕਾਹਤੇ ਨਹੀਂ ਜਾਣਾ? ਸਾਰੇ ਜਾਂਦੇ ਆ।
ਠੀਕ ਆ, ਆਪਾਂ ਨਹੀਂ ਜਾਣਾ, ਆਪਾਂ ਨੀ ਜਾਣਾ।
ਚੁੱਪ ਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਦਾ ਕੰਮ ਨਿਬੜ ਗਿਆ ਜੀ। ਮੈਂ ਚਲਾ ਦਾਂ ਪੱਖੇ ਡੰਗਰਾਂ ਦੇ, ਡੰਗਰ ਅੰਦਰ ਕਰਤੇ ਹੋਏ ਨੇ, ਉਹ ਆਪਣਾ ਹੁਣ ਅੰਦਰ ਆਰਾਮ ਨਾਲ ਬੈਠਣਗੇ। ਅੱਜ ਨਵਾਏ ਨਹੀਂ ਹੈਗੇ, ਮੌਸਮ ਖਰਾਬ ਜਿਹਾ ਵਾ ਥੋੜ੍ਹਾ ਜਿਹਾ ਤੇ ਬੱਦਲ ਜਿਹਾ ਵੀ ਹੋਇਆ ਵਿਆ, ਗਹਿਰ ਜਿਹੀ ਚ ਹੋਈ ਵੀ ਆ। ਤੇ ਹਾਂਜੀ, ਆਪਣਾ ਤੂੜੀ ਦਾਣੇ ਦਾ ਕੰਮ ਮੁੱਕ ਗਿਆ ਹੋਇਆ ਆ, ਤੂੜੀ ਅੰਦਰ ਪਾਤੀ ਹੋਈ ਆ। ਆਪਾਂ ਇਸ ਵਾਰ ਤੂੜੀ ਥੋੜ੍ਹੀ ਰੱਖੀ ਆ ਕਿਉਂਕਿ ਦੋ ਹੀ ਗਾਵਾਂ ਨੇ, ਕੋਈ ਆਪਣੇ ਕੋਲ ਜ਼ਿਆਦਾ ਨਹੀਂ ਹੈਗੀਆਂ ਤੇ ਬਾਹਲੀ ਤੂੜੀ ਦੀ ਲੋੜ ਵੀ ਨਹੀਂ ਹੈਗੀ। ਜੇ ਲੋੜ ਪਈ ਬਾਈ ਦੀ ਵੇ ਤਾਂ ਆਪਾਂ ਫੇਰ ਲੈ ਲਵਾਂਗੇ, ਹੈ ਨਾ। ਵਿੱਚ ਅਚਾਰ ਵੀ ਆ ਜਾਂਦਾ ਵਾ, ਅਚਾਰ ਵੀ ਲਿਆਉਣਾ ਆ। ਤੇ ਆਹ ਤੂੜੀ ਤੇ ਚੜ੍ਹ ਗਈ ਸੀ ਛੋਟੀ ਵੱਛੀ, ਸਾਰੀ ਤੂੜੀ ਖੰਡਾਤੀ ਇਹਦੇ, ਆਪਣੀ ਸਾਰੀ ਆਪ ਵੀ ਸਾਰੀ ਲਿਬੜੀ ਪਈ ਆ। ਤੇ ਹਾਂਜੀ, ਜਿਹੜੀਆਂ ਪਾਥੀਆਂ ਸੀ ਆਪਾਂ ਪੱਥੀਆਂ, ਉਹ ਵੀ ਆਪਾਂ ਉੱਪਰ ਛੱਤ ਤੇ ਲਾਤੀਆਂ ਹੋਈਆਂ ਨੇ, ਉੱਪਰ ਛੱਤੀ ਤੇ। ਜ਼ਿਆਦਾ ਤਾਂ ਨਹੀਂ ਭਰੀ ਹੈਗੀ, ਉਹ ਥੋੜ੍ਹੇ ਜਿਹੇ ਗੁੱਲੇ ਪਏ ਨੇ, ਮੱਕੀ ਵਾਲੇ ਕਾਫੀ ਚਿਰ ਦੇ ਪਏ ਨੇ। ਇਹ ਬਸ ਘੱਟ ਹੀ ਜਾਲ ਹੁੰਦੇ ਨੇ, ਹੁਣ ਗਰਮੀਆਂ 'ਚ ਜਾਲ ਹੋਇਆ ਕਰਨਗੇ, ਸਿਆਲਾਂ ਵਿੱਚ ਤਾਂ ਮੋਟੀ ਮੋਟੀਆਂ ਲੱਕੜਾਂ ਹੀ ਜਾਲ ਹੁੰਦੀਆਂ ਨੇ। ਤੇ ਹਾਂਜੀ, ਆਪਣਾ ਆਲਮੋਸਟ ਕੰਮ ਨਿਬੜ ਗਿਆ ਹੋਇਆ ਵਾ। ਤੇ ਇਸ ਵਾਰ ਮੌਸਮ ਜਿਹਾ ਕਾਫੀ ਖਰਾਬ ਰਿਹਾ, ਮੀਂਹ ਮੂੰਹ ਜਿਹੇ ਪੈਂਦੇ ਰਹੇ ਤੇ ਫੇਰ ਨਾ 5-7 ਦਿਨ ਵਿੱਚ ਨੂੰ ਮਿਲੀ ਵਿਹਲ ਤੇ 5-4 ਦਿਨਾਂ ਦੇ ਵਿੱਚ ਦੀ ਸਾਰੇ ਹੀ ਕਣਕ ਦਾ ਕੰਮ ਖਤਮ ਕਰਤਾ ਲੋਕਾਂ ਨੇ। ਜਦੇ ਹੀ ਨਾਲ ਦੀ ਨਾਲ ਮਸ਼ੀਨਾਂ ਫਿਰਾ ਕੇ ਕਣਕਾਂ ਕੱਢ ਕੇ ਤੇ ਨਾਲ ਦੀ ਨਾਲ ਹੀ ਤੂੜੀਆਂ ਬਣਾ ਕੇ ਤੇ 5-4 ਦਿਨ ਹੀ ਲੋਕ ਵਿਹਲੇ ਹੋ ਕੇ ਬਹਿ ਗਏ। ਤੇ ਕੀ ਕਰੀਏ, ਜੇ ਮੌਸਮ ਖਰਾਬ ਹੋ ਜਾਂਦਾ ਫਿਰ ਥੋੜ੍ਹੀ ਜਿਹੀ ਕਾਹਲੀ ਵੀ ਵਰਤਣੀ ਪੈਂਦੀ ਆ, ਹੈ ਕਿ ਨਹੀਂ? ਸੀਜ਼ਨ ਹੀ ਬਸ ਹੁਣ ਥੋੜ੍ਹਾ ਜਿਹਾ 10-15 ਦਿਨ ਦਾ ਹੀ ਸੀਜ਼ਨ ਰਹਿ ਗਿਆ। 15 ਦਿਨ ਵੀ ਮੈਨੂੰ ਤਾਂ ਜ਼ਿਆਦਾ ਲੱਗਦੇ ਨੇ, ਇੱਕ ਹਫ਼ਤੇ ਦੇ ਵਿੱਚ ਦੀ ਸਾਰੇ ਤਕਰੀਬਨ ਆਲਮੋਸਟ ਕੰਮ ਮੁੱਕ ਗਏ। ਮੰਡੀਆਂ ਵਿੱਚ ਹਾਂ ਥੋੜ੍ਹੀ ਜਿਹੀ ਭੀੜ ਜ਼ਿਆਦਾ ਹੋ ਗਈ ਸੀ, ਉੱਥੇ 1-2 ਦਿਨ ਵੱਧ ਲੱਗੇ ਨੇ ਫਿਰ ਕਣਕ ਨੂੰ। ਉਹ ਵੀ ਹੁਣ ਕਿੰਨਾ ਕੁ ਉਹ ਕਰਨ, ਉਹੀ ਬੰਦੇ ਨੇ, ਉਹਨਾਂ ਨੇ ਉਨਾ ਹੀ ਕੰਮ ਕਰਨਾ ਆ, ਹਨਾ। ਤੂੜੀ ਦਾਣੇ ਦਾ ਕੰਮ ਨਿਬੜਦੇ ਸਾਰ ਹੀ ਸਫਾਈਆਂ ਦਾ ਵੀ ਕੰਮ ਸ਼ੁਰੂ ਹੋ ਗਿਆ ਹੋਇਆ ਵਾ। ਸੋਫੇ ਬਾਹਰ ਕੱਢੇ ਹੋਏ ਨੇ ਧੁੱਪੇ। ਇੱਧਰ ਥੋੜ੍ਹੀ ਜਿਹੀ ਕਣਕ ਜਿਹੜੀ ਘੁੰਡੀਆਂ ਵਾਲੀ ਸੀਗੀ, ਹੈ ਨਾ, ਉਹ ਸਾਫ਼ ਕਰਕੇ ਜਿਹੜੀ ਥੱਲੇ ਰਹਿ ਜਾਂਦੀ ਮਿੱਟੀ ਜਿਹੀ ਵਾਲੀ, ਉਹ ਉਡਾ ਕੇ ਧੋਤੀ ਹੋਈ ਆ। ਤੇ ਪਰਦੇ ਵਗੈਰਾ ਧੋ ਕੇ ਅੰਦਰ ਕਰਤੇ, ਕੱਪੜੇ ਧੋ ਕੇ ਵੀ ਅੰਦਰ ਕਰਤੇ। ਆਹ ਸੋਫੇ ਵਗੈਰਾ ਸਾਰੇ ਕੱਢੇ ਪਏ ਨੇ। ਮਨਦੀਪ ਹੁਣ ਆਹ ਸਾਰਾ ਧੋ ਕੇ ਹਟੀ ਆ। ਆਹ ਗੇਟ ਵਗੈਰਾ ਮੂਹਰਲਾ ਸਾਰਾ ਗੇਟ ਟਾਕੀਆਂ ਅੰਦਰ ਝਾੜਿਆ, ਮੂਹਰਲਾ ਪਾਸਾ ਲੌਬੀ ਵਾਲਾ ਝਾੜਤਾ, ਹਜੇ ਅੰਦਰ ਕਮਰੇ ਰਹਿੰਦੇ ਆ।
ਉਹ ਵੀ ਹੁਣ ਬਸ ਸਟਾਰਟ ਹੋਈ ਜਾਣੇ ਆ। ਕਦੇ ਤਾਂ ਬੱਦਲ ਹੋ ਜਾਂਦਾ, ਕਦੇ ਬਹੁਤ ਸੋਹਣੀ ਧੁੱਪ ਨਿਕਲ ਆਉਂਦੀ ਆ, ਪਤਾ ਕੁਛ ਨਹੀਂ। ਜੇ ਬਾਈ ਦੀ ਵੇ ਮੀਂਹ ਆ ਗਿਆ, ਊਂ ਤਾਂ ਵੈਸੇ ਹੁਣ ਲੱਗਦਾ ਨਹੀਂ ਹੈਗਾ, ਤਾਂ ਫਿਰ ਭੱਜਦਿਆਂ ਨੂੰ ਰਾਹ ਨਹੀਂ ਲੱਭਣਾ, ਪਤਾ ਨਹੀਂ ਲੱਗਣਾ ਕਿਹੜੀ ਚੀਜ਼ ਪਹਿਲਾਂ ਅੰਦਰ ਕਰੀਏ। ਸਾਰੀਆਂ ਹੀ ਜ਼ਰੂਰੀ ਨੇ, ਖਿੱਚ ਵੀ ਨਹੀਂ ਹੋਣੀ। ਅਸੀਂ ਹੈਗੀਆਂ ਵੀ ਦੋਏ ਜਾਣੀਆਂ ਆ ਘਰ, ਬੇਟਾ ਦਾ ਕੋਈ ਵੀ ਨਹੀਂ ਘਰ ਹੈਗਾ, ਉਹ ਤਾਂ ਚਲੇ ਜਾਂਦੇ ਨੇ ਕੰਮ 'ਤੇ ਆਪਣਾ ਟਾਈਮ ਨਾਲ ਸਾਜਰੇ। ਲਸਣ ਵੀ ਪੱਟ ਲਏ ਸੀ ਇੱਕ ਦਿਨ, ਪਰ ਜਿੱਦਣ ਅਸੀਂ ਲਸਣ ਪੱਟਣ ਗਏ ਉਦਣ ਕਿਤੇ ਨੱਕਾ ਟੁੱਟ ਗਿਆ ਪਾਣੀ ਦਾ ਅਤੇ ਫਿਰ ਵੀ ਲਸਣ ਨੂੰ ਪਾਣੀ ਲੱਗ ਗਿਆ ਅਤੇ ਗਾਰੇ ਵਿੱਚੋਂ ਹੀ ਕੱਢ ਕੇ ਲਿਆਏ ਅਸੀਂ ਲਸਣ।
ਆਈ ਸਵੇਰਾ ਕੀ ਕਰੀ ਜਾਂਦੇ ਗੰਦੇ ਜਿਹੇ ਕੰਮ। ਛਿੱਟੇ ਨਾ ਪਾਓ, ਪਾਣਾ ਸਾਫ ਪਿਆ ਮੇਰੇ ਕੱਪੜੇ। ਆਈ ਤੇਰਾ ਹਿੱਦਾ।
ਮੈਂ ਗਿਰ ਗਈ ਸੀ ਪਿੱਛੇ ਨੂੰ, ਮੈਂ ਕੀ ਕਰਾਂ?
ਹਾਏ ਉਹ ਰੱਬਾ, ਧੱਸ ਗਈ ਚੱਪਲ।
ਇਹ ਤਾਂ ਕੰਮ ਖਰਾਬ ਹੈ ਬੱਚੇ ਤੋਂ। ਆ ਫੜ ਸਵੇਰਾ, ਮੈਂ ਆਪਣੀ
ਤੁਸੀਂ ਕੱਢ
ਹਾਏ ਹਾਏ।
ਸਲਵਾਰ ਉੱਪਰ ਟੰਗਾ। ਸਵੇਰਾ ਤੂੰ ਮੈਨੂੰ ਵੀ ਲਪੇਟ ਜਾਂਦੀ ਹੈ, ਤੂੰ ਜਾ ਬਾਹਰ ਚੱਲ।
ਦੱਸ।
ਲਸਣ ਤਾਂ ਦਿੰਦਾ ਨਹੀਂ, ਵਿੱਚ ਘਾਹ ਹੀ ਦਿਖਦਾ ਹੈ।
ਗਾਇਸ, ये देखो
ਹਾਈ
लहसुन।
ਸਲਵਾਰ ਉੱਪਰ ਚਾੜ ਲਾ ਮਨਦੀਪ, ਹੁਣ ਚੱਪਲ ਖੋਲ ਕੇ ਵੜ ਵਿੱਚ ਹੁਣ।
ਨਹੀਂ, ਚੱਪਲ ਖੋਲ ਕੇ
गाइस, इतनी चिकनी मिट्टी आ गई, देखो।
ਚੱਪਲ ਖੋਲ ਕੇ ਸਗੋਂ ਸੌਖਾ, ਐਉਂ ਤੇਰੇ ਵਿੱਚ ਬੱਦਰ ਟੁੱਟੂਗੀ, ਗਾਰੇ ਵਿੱਚ ਖੁੱਭ ਜਾਣੀ ਹੈ ਚੱਪਲ।
ਵਿਚਾਰੀ ਹੈਗੀ ਵੀ ਟੁੱਟਣ ਵਾਲੀ ਹੋਈ ਹੈ ਫਿਰ ਚੱਪਲ ਹੈਗੀ ਵੀ, ਮੈਂ ਕਿਹਾ ਟੁੱਟਣ ਵਾਲੀ ਹੋਈ ਹੈ ਵਿਚਾਰੀ।
तोड़ के लग रही है।
ਵਾਹ,
हाय
ਠੀਕ ਆਈ ਤਾਂ ਮੈਨੂੰ ਲੱਗਦਾ ਵੱਧ ਪੈਰ ਧੱਸਦਾ ਬਿਨਾਂ ਚੱਪਲ ਦੇ।
नहीं दादी, फिर चप्पल नहीं निकलनी।
ਕਣਕ ਵੀ ਪਾ ਲਈ ਸੀਗੀ ਢੋਲਾਂ ਦੇ ਵਿੱਚ। ਇਸ ਵਾਰ ਸਾਡੀ ਕਣਕ ਵਿੱਚ ਥੋੜ੍ਹੀ ਜਿਹੀ ਮਿੱਟੀ ਜ਼ਿਆਦਾ ਸੀ, ਅਸੀਂ ਮੰਡੀ ਦੇ ਵਿੱਚੋਂ ਹੀ ਸਾਫ਼ ਕਣਕ ਚੱਕ ਕੇ ਲਿਆਂਦੀ ਸੀਗੀ। ਉਹਨਾਂ ਨੇ ਆਪਣੀਆਂ ਬੋਰੀਆਂ ਹੀ ਚੁਕਾਤੀਆਂ ਸੀ ਅਤੇ ਉਹੀ ਨਾਲੇ ਢੋਲ ਭਰਦੇ ਹਾਂ ਅਤੇ ਨਾਲੇ ਮੰਡੀ ਵਾਲਿਆਂ ਦਾ ਬਾਰਦਾਨਾ ਵਿਹਲਾ ਕਰਦੇ ਹਾਂ। ਇਸ ਤਰ੍ਹਾਂ ਹੀ ਮੇਰੀਆਂ ਪਹਿਲਾਂ ਦੀਆਂ ਛੋਟੇ ਛੋਟੇ ਕਲਿੱਪਾਂ ਬਣਾ ਕੇ ਰੱਖੀਆਂ ਹੋਈਆਂ ਸੀਗੀਆਂ, ਮੈਂ ਕਿਹਾ ਚਲੋ ਅੱਜ ਇੱਕ ਵੀਡੀਓ ਦੇ ਵਿੱਚ ਐਡ ਕਰ ਦਿੰਦੇ ਹਾਂ।
ਇੰਡੀਆ
ਦੁੱਧ ਨਹੀਂ ਪਾ ਕੇ ਆਉਣਾ? ਕਿੰਨਾ ਟਾਈਮ ਹੋ ਗਿਆ, ਕਦੋਂ ਦੇ ਤੁਹਾਨੂੰ ਸੁਨੇਹਾ ਭੇਜਿਆ ਹੋਇਆ, ਆਉਂਦੇ ਮਜਾਜਾਂ ਨਾਲ ਖੇਲਦੇ।
अन्ने पत्ते तोड़ के लेके आई, मेहनत पता कितनी लगी है।
ਕਾਹਦੇ ਲਈ ਤੋੜਿਆ ਇਹ?
ਖੇਲਣ ਵਾਸਤੇ। ਪਟਾਕੇ ਵਜਾਉਣ। ਇੰਡੀਆ ਕੇ ਲੋਗ, ਇੰਡੀਆ ਕੇ ਲੋਗ। ਪਟਾਕੇ ਪਟੂਕੇ ਵਜਾਉਣ ਵਾਸਤੇ ਨਹੀਂ ਦਿੰਦੇ। ਇੰਡੀਆ ਕੇ ਲੋਗ, ਇੰਡੀਆ ਕੇ ਲੋਗ। 1, 2, 3, ਗੋ! ਆ ਪੱਤੇ ਆ ਗਈ।
ਪਾ ਦੋ ਗੰਦ।
मेकअप, दादी का मेकअप, चिक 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 चिक। दादी का मेकअप करा, चिक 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 चिक। मेकअप गिर गया, चिक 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 हो गया। लिपस्टिक ला दो, लिपस्टिक, लिपस्टिक। ओ चाचू, चाचू का।